ਜਗਤ ਜਨਨਤਾ ਰੱਖ ਲੈ ਜਗਤ ਜਨਨਤਾ ਰੱਖ ਲੈ ਜਗਤ ਜਨਨਤਾ ਰੱਖ ਲੈ ਜਗਤ ਜਨਨਤਾ ਰੱਖ ਲੈ i don't ਨਾ ਨਿੱਤ ਅਵਰ ਨਾ ਸੋਚੇ ਹਰਿ ਸ੍ਰੀ ਧਰਮਾਤੀ ਜੀ ਕੀ ਮਾਛੈ ਦਸਵੀਂ ਪ੍ਰਥਮ ਤਬਾਦੀ ਸਿਮਰਤਾ ਗੁਰੂ ਨਾਨਕ ਦੇਵ ਆਏ ਫਿਰ ਨਰਨਦ ਗੁਰਤੇ ਅਮਰਦਾਸ ਨਾਮ ਲੱਛ ਹੋਏ ਸਹਾਰੇ ਅਰਜੁਨ ਹਰ ਗੋਬਿੰਦ ਰಾವ್ ਸਿਮਰਾਂ ਸ੍ਰੀ ਹਰਿ ਦਾਏ ਸ੍ਰੀ ਹਰਿ ਕ੍ਰਿਸ਼ਨ ਪਿਆਈਐ ਜਿ ਜਿੱਥੇ ਸੰਸਕ ਦੁਖ ਗਾਏ ਤੇ ਇੱਕ ਬਾਤ ਗੁਰੂ ਸਿਮਰਿਆ ਧਰਨੋਂ ਨੇ ਤਿਆਗਤਾਏ ਸਭ ਥਾਈ ਹੋਏ ਸਹਾਰੇ دسویں પાછાળ શ્રી ગુરુ ગોવિંદ ਸਿੰਘ સાહેબ લે સબ થાય હુએ સાહેબ તસંત પાછાયાની જોત શ્રી ગુરુ ગ્રંથ સાહેબ દીવે પાઠ દીદાર દયા અંતર કે બોલો વાહે કરો સન્જા તૈયારિયા ચોહા સાહેબ જાને ચારિયા મુકતિયા ਅਰਥੇਂ ਜਪਰੀਆ ਤਪਰੀਆ ਜਨਾ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇਗਵਾਹੀ ਦੇ ਕੇ ਅਣਰਥ ਕੀਤਾ ਤਨਾ ਪਿਆਰਿਆ ਸਤਿਆਰਿਆ ਦੀ ਕਮਾਈ ਦਾ ਅੰਦਰ ਕੀ ਖਾਲਸਾ ਦੀ ਬੰਦੋ ਜੀ ਵਾਹੇ ਗੁਰ ਜੰਨਾ ਸਿੰਘਾ ਸਿੰਘੜੀਆਂ ਧਰਮ へ ਸੀਸ ਦਿੱਤੇ ਬੰਦ ਬੰਦ ਕਟਾਏ ਉਤਪੰਨਾ ਹੋ ਗਿਆ ਚਲਖੜੀਆਂ ਤੇ ਚੜ੍ਹਿਆ ਰਿਆਂ ਨਾਲ ਚਰਾਏ ਗਏ ਦਰਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾ ਨਾਲ ਲਾਏ ਜਿਨ੍ਹਾਂ ਨੇ ਕਮਾਈ ਦਾ ਅੰਦਰ ਕੀ ਖਾਲਸਾ ਜੀ ਬੋਲੋ ਵਾਹਿਗੁਰੂ ਪੰਜਾ ਤਖਤ ਸਵਤ ਗੁਰਦੁਆਰਿਆਂ ਦਾ ਅੰਦਰ ਕੀ ਬੋਲੋ ਰਤਖਾਲਸਾ ਜੀ ਕੀ ਅਰਵਾਸ ਹੈ ਜੀ ਰਤਖਾਲਸਾ ਜੀ ਕੋ ਵਾਹਿਗੁਰੂ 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 ਚਤਿਆ ਦੇ ਚਤਿਆ ਅਮਰ ਦਾ ਸਬਤਾ ਸਰਬ ਸੁਖੋ ਵਿਜਾ ਜਾ ਖਾਲਸਾ ਜੀ ਸਾਹਿਬ ਪਹ ਤਰਛੇ ਅਰਿਆ ਇਤ ਦੇਗ ਤੇ ਰੁ ਫਤੇ ਬ੍ਰਿੰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਹਰ ਚੜੀਕੇ ਬੋਲਵਾ ਮੇ ਬੋਲੋ ਜੀ ਆਨੇ ਗੋ ਸਿੱਖਾਂ ਨੂੰ ਸਿੱਖੀ ਦਾਰ ਕੇ ਸਬਾਨ ਰਹਿਤ ਦਾਨ ਬਦ ਦੇਖਦਾਨ ਸਹਾਦਾਨ ਪ੍ਰੋਸਾਦਾਨ ਦਾਨ ਸਿਰਦਾਨ ਨਾ ਬਦਾਰ ਜੀ ਅੰਮ੍ਰਿਤ ਸਰ ਸੈਰੀ ਦੇ ਦਰਸ਼ਨ ਸੁਨਾਰ ਚੌਕੀਆਂ ਝੰਡੇ ਬੰਗੇ ਜੁਗ ਜੁਗ ਅਤਲ ਧਰਮ ਦਾ ਜੈਕਾਰ ਬੋਲੋ ਜੀ ਤਖਾਲਾ ਮੰਮੀਵਾ ਮੱਤਿ ਉੱਚੀ ਮਤ ਫਤ ਦਾ ਰਾਤਾ ਭਵਾਏ ਗੁਰੂ ਏਕਾਲ ਪੁਰਖ ਆਪਣੇ ਪੰਥ ਦੇ ਸੁਦਾ ਸਹਾਈ ਦਾ ਕਾਰ ਵੀ ਆ ਗੁਰ ਕਾਣਾ ਸਾਹਿਬ ਕੀ ਹੁਰ ਗੁਰਦੁਆਰਿਆਂ ਗੁਰਤਾ ਮਾਵੇ ਬਿਨਾ ਤੋਂ ਪੰਥ ਲੋਕ ਛੋੜਿਆ ਗਿਆ ਏ ਤੁਲੇ ਦਰਸ਼ਨ ਦੇ ਦਾਰ ਅਪੀ ਸੇਵਾ ਸੁੰਦਾਲਾ ਦਾ ਦਰ ਪ੍ਰਿੰਚਾਰੀ ਖਾਲਸਾ ਜੀਨ ਬਖਸ਼ੂ ਏ ਤੇ ਮਾਰਿਆ ਦੇ ਮਾਰ ਨੇ ਤਾਰਿਆਂ ਦੇ ਤਾਰ ਨੇ ਉਤਿਆਂ ਦੇ ਉਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਅੰਦਰ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਪਾਤਸ਼ਾਹ ਜੀ ਚਾਰ ਪਹਿਰ ਰਾਤ ਜੀ ਦੇ ਭਾਰੇ ਜੁਤਤੀ ਲੋਈ ਚਾਰ ਤਰਝੜਾ ਆਪਣੇ ਘਾਰੇ ਅੰਦਰ ਪਕੀਟ ਕਰਾਉਣਾ ਆਮਰੇ ਸ਼ਹੀਦ ਤਨ ਤਨ ਬਾਬਾ ਦੇ ਸ਼ਹੀਦਾਂ ਦੇ ਪਾਲ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਫਾਇਵੀ ਵਿਖੇ ਪਾਵਨ ਦਰਬਾਰੇੰਦਰ ਸਤਿਗੁਰੂ ਜੀ ਆਪਦੇ ਦੇ ਸੋਹਣੇ ਸਿੰਘਾਸਣ ਪਿਆਰ ਕਿੱਥੇ ਰਹਿਆ ਹਨ ਆਪ ਦੀ ਕਿਰਪਾ ਗੁਰੂ ਸਿੰਘਾਸਣ ਦੇ ਪ੍ਰਕਾਰ ਇਸ ਮਨੁਤਰ ਪੀਤੂੰਡੀ ਦਰਸ਼ਨ ਦੇ ਦਾਰ ਪਾਵਨ ਪ੍ਰਮਾਨ ਦੇ ਸੰਤਾਨ ਨੂੰ ਤਾਪਤ ਕਰੂ ਦਰਬੇ ਆਏ ਸੰਗਤ ਦੇ ਦਰਹਾ ਗਰੀ ਐਲ ਮੁਲ ਭੇਟਾਵਾਂ ਸਿਵਾਵਾਂ ਦਰ ਪ੍ਰਵਾਨ ਕਰਨੀਐ ਦਰੋਂ ਕਰੋ ਸਿਖੀ ਸਦਕਾ ਪ੍ਰਸਾਦ ਨਾਨਦਾਨ ਅਕਸ਼ਰਾਂ ਸ਼ੁਭ ਪਾਵਨ ਨਾਮ ਪੂਰੀਆਂ ਕਰਨੀਐ ਸਰਬੱਤ ਦੇ ਕਾਰਜ ਰਾਸ ਕਰਨੇ ਕੋ ਕਰਪਾ ਆਵਰੇ ਦੇ ਪਾਵਨ ਸਰੂਪ ਉਕਾਸ ਰੋਸਤਾਨਾ ਤੋਂ ਪ੍ਰਕਾਸ਼ ਸਥਾਨਾ ਤੇ ਜੰਦੀ ਆਕੇ ਆਵਛੂ ਰਸਤੇ ਤੇ ਆਨੰਦ ਸੰਗ ਸਹਾਈ ਢੋਣਾ ਏਹ ਪਿਆਰੇ ਮੇਰੇ ਜਨ ਅਨੰਦ ਦੀ ਦਾ ਨਾਮ ਕਿਤੇ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ